ਕੱਲ ਸਾਰਿਆਂ ਨੂੰ ਗਾਇਸ। ਮੰਮੀ ਹੁਣੀ, ਹੈਲੋ ਮੰਮੀ ਜੀ, ਕਿੱਥੇ ਚੱਲੇ?
ਹੈਲੋ ਗਾਇਸ, ਸਮਾਨ ਲੈਣ ਚੱਲੇ ਘਰ ਦਾ।
ਮੈਨੂੰ ਕਿਉਂ ਨੀ ਲੈ ਕੇ ਚੱਲੇ?
ਉਹ ਫਿਰ ਘਰ ਮੈਂ ਕਿਹਾ ਚੱਲ ਪੜ੍ਹ, ਨਾਲ ਟਿਊਸ਼ਨ ਜਾਣਾ ਵਾ।
ਮੇਰਾ ਟੈਸਟ ਹੈ ਗਾਇਸ, ਇਸ ਕਰਕੇ ਮੈਂ ਚੱਲੀ ਸਕੂਲ ਦਾ।
ਹਾਂ।
ਤੇ ਮੰਮੀ ਹੁਣੀ ਚੱਲੇ ਵਾ, ਉਹ ਕਹਿਣਾ ਆਪੇ ਕਰਨਾ। ਗਾਇਸ, ਮੰਮੀ ਹੁਣੀ ਚੱਲੇ ਵਾ ਤੇ ਆਪਾਂ ਬੈਕ ਟੂ ਵਲੌਗ ਮਿਲਦੇ ਵਾਂ ਤੁਹਾਨੂੰ। ਮੰਮੀ ਹੁਣੀ ਰਸਤੇ ਦਾ ਵਲੌਗ ਜ਼ਰੂਰ ਵਿਖਾਉਣਗੇ, ਹਨਾ ਮੰਮੀ?
ਹਾਂਜੀ।
ਕਿਉਂਕਿ ਉੱਦਾਂ ਤੇ ਮੈਂ ਬਣਾਉਣਾ ਤੇ ਉੱਦਾਂ ਤੁਹਾਨੂੰ ਸਾਰਾ ਵੇਸਟਿਜ਼ ਕੰਪਨੀ। ਪਾਪਾ ਗੱਡੀ ਕੱਢਦੇ ਹੋਏ। ਹੈਲੋ ਪਾਪਾ ਜੀ, ਹੈਲੋ। ਤੇ ਗਾਇਸ ਮੰਮੀ ਹੁਣੀ, ਗਾਇਸ ਮੰਮੀ ਪਾਪਾ ਗੱਡੀ ਕੱਢਣ ਲੱਗੇ, ਮੰਮੀ ਬਹਿਣ ਲੱਗੀ। ਬਹਿ ਜਾ ਮੋਮ ਜੀ।
ਬੈਨੀ ਕੱਢਣੀ, ਬਸ ਬਸ ਬਸ।
ਗੱਡੀ ਨਿਕਲਦੀ ਹੋਈ ਧੂੰਆਂ ਮਾਰਨ ਦੀ ਗੱਡੀ ਆਪਣੀ। ਗਾਇਸ, ਸਾਡੀ ਗੱਡੀ ਐਕਚੁਅਲ ਚ ਮਾਰਨ ਦੀ ਧੂੰਆਂ। ਬੈਕ ਟੂ ਵਲੌਗ ਮਿਲਦੇ ਤੁਹਾਨੂੰ ਬਾਅਦ ਵਿੱਚ।
ਹੈਲੋ ਗਾਇਸ, ਅਸੀਂ ਆ ਗਏ ਹਾਂ ਅੰਮ੍ਰਿਤਸਰ, ਆ ਗਏ ਹਾਂ, ਮਿਲ ਚੁੱਕੇ ਹਾਂ ਹਾਲਗੇਟ। ਹਾਲਗੇਟ ਤੋਂ ਲੈਣੀ ਅਸੀਂ ਉਹ ਸਬਜ਼ੀ ਲੈ ਲਈ ਆ, ਪੰਨੀ ਜਿਹੀ ਲੈਣੀ, ਉਹ ਲੈ ਲੈਣ ਲੱਗੇ ਆ, ਲੈਣੀ ਆ। ਤੇ ਹੁਣ ਤੁਹਾਨੂੰ ਉੱਥੇ ਜਾ ਕੇ ਮਿਲਦੇ ਆ, ਫਿਰ ਬਾਅਦ ਚ ਸੌਦਾ ਲੈਣਾ ਵਾ, ਫਿਰ ਤੁਹਾਨੂੰ ਜਾ ਕੇ ਦਿਖਾਵਾਂਗੇ। ਗਾਇਸ, ਦੇਖ ਸਕਦੇ ਇੱਧਰ ਆਨੰਦ ਲੱਗੇ ਹੋਏ ਸ਼ਹਿਰ ਦਾ। ਦੇਖ ਸਕਦੇ ਗਾਇਸ। ਹੈਲੋ ਗਾਇਸ, ਹੁਣ ਅਸੀਂ ਪੰਨੀ ਲੈ ਲਈ ਰਾਮਬਾਗੋਂ, ਤੇ ਰਾਮਬਾਗ ਤੋਂ ਅਸੀਂ ਪੰਨੀ ਲੈ ਲਈ ਆ। ਉਹ ਦੇ ਦੋ, ਲੈਮੀਨੇਸ਼ਨ ਵਾਲਾ ਕਵਰ ਵੀ ਦੇ ਦੋ।
ਮੈਂ ਕੀ ਕਰਾਂ ਫਿਰ, ਘਰ ਮੈਨੂੰ ਰੱਖਣੀਆਂ ਪੈ ਗਈਆਂ। ਕਿਉਂ? ਮੈਂ ਕਿਹਾ ਵੇਲੇ ਵੇਲੇ ਬੰਦਾ ਕੰਮ
ਗਾਇਸ,
ਦੋ ਟੋਟੇ ਕਰਕੇ ਤੇ ਲਾ ਦਾਂਗੇ।
ਹਾਂ।
ਇਹ ਏਐਸ
ਤੇ ਸਾਡੇ ਗਾਇਸ ਇਹ ਪੰਨੀ ਲੈ ਲਈ ਹੁਣ, ਤੇ ਹੁਣ ਅਸੀਂ ਲੱਗੇ ਲੈਣ ਡਿਸ਼ਾਂ ਦਾ ਕਵਰ ਲੈਣ।
ਨਹੀਂ, ਹੁਣ ਸ਼ਾਪਿੰਗ ਕਰਕੇ ਆਏ, ਵੇਖੋ ਸਵਾ ਛੇ ਹੋ ਗਏ ਵਾ। ਦੋ ਤੇਲ। ਇਹ ਕਿਹੜੀ ਕੰਪਨੀ? ਵੈਸਟਿਜ ਕੰਪਨੀ ਤੋਂ। ਗਾਇਸ, ਤੁਹਾਨੂੰ ਇਹ ਤੇਲ ਦਾ ਆਪਾਂ ਐਕਸਪੈਰੀਮੈਂਟ ਵੀ ਕਰਕੇ ਵਿਖਾਵਾਂਗੇ। ਇਹ ਕੀ ਆ ਗਾਇਸ? ਵੇਖੋ, ਆਜ ਅਲਟਰਾ ਸਕਰਬ ਤੇ ਆ ਆ ਜੀ ਅਲਟਰਾ ਗਾਰਡ, ਆ ਅਲਟਰਾ ਸਰਫ।
ਨਹੀਂ ਦਿਖਿਆ ਠਾਂ ਕਰ ਚੱਲ ਬਾਹਰ ਤੱਕ।
ਡੈਡੀ ਨਾਲ ਗੱਲ ਕਰ, ਤੂੰ ਕਰ ਲੈ ਗੱਲ, ਡੈਡੀ ਵਿਖਾ ਦਿੰਦਾ ਵਾ, ਕੋਈ ਨਹੀਂ, ਵਲੌਗ ਡੈਡੀ ਬਣਾ ਦਿੰਦਾ। ਗਾਇਸ, ਪਾਪ ਵੀਰੇ ਦਾ ਫੋਨ ਆਉਂਦਾ ਤੇ ਇਸ ਕਰਕੇ ਮੰਮੀ ਥੋੜਾ ਚੱਲ ਗਈ ਵਾ, ਮੈਂ ਆਪ ਹੀ ਦੱਸ ਦਿੰਦੀ। ਪੱਤੀ ਵਾ, ਆ ਵੀ ਪੱਤੀ ਵਾ। ਗਾਇਸ ਗਾਇਸ ਇਹਦਾ ਨਾਮ ਹੈਗਾ ਜੀ ਅਲਟਰਾਮੈਟਿਕ ਸਰਫ। ਇਹ ਤੇ ਹੀ ਮਾਸਾ
ਜਾਂ ਦੋ ਚਮਚੇ ਪਾਉਂਦੇ ਤੇ ਆ ਕੱਪੜੇ ਬਹੁਤ ਵਧੀਆ ਧੁੱਪਦੇ ਆ। ਇਹਦੀ ਬਿ- ਬਿਲ- ਬਿਲਕੁਲ ਸਹੀ ਹੈ।
ਹੂੰ
ਪਰ ਸਾਬਣ ਆ ਜੀ।
ਇਹ ਗਾਇਸ ਦੋ ਸਾਬਣ।
ਸਾਬਣ ਬਹੁਤ ਵਧੀਆ ਸਾਬਣ ਆ ਵੈਸਟੀ ਕੰਪਨੀ ਦਾ।
ਤੇ ਆ ਤੇਲ ਬਹੁਤ ਵਧੀਆ ਤੇਲ ਐਕਸਪੈਰੀਮੈਂਟ ਕਰਕੇ ਵਿਖਾਵਾਂਗੇ।
ਤਾਂ ਪੇਸਟ ਆ, ਇਹ ਪੇਸਟ ਬਹੁਤ ਵਧੀਆ ਪੰਜ ਰੁਪਏ ਦੀ ਆ ਤੇ ਆਪਾਂ ਨੂੰ ਮਿਲਦੀ ਆ ਪਝੱਤਰ ਰੁਪਏ ਵਿੱਚ।
ਹੂੰ ਹਾਂਜੀ, ਤੇ
ਇਹਨੂੰ ਕੀ ਕਹਿੰਦੇ?
ਚਾਰਕੋਲ ਗਾਇਸ, ਇਹ ਫੇਸ ਤੇ ਲਾਈਏ ਨਾ, ਫੇਸ ਤੇ ਲਾਈਏ ਨਾ ਤੇ ਬਹੁਤ ਜ਼ਿਆਦਾ ਹੀ ਇਹਨਾਂ ਗਲੋ ਮਾਰਦਾ ਫੇਸ।
ਚਾਰ ਕੋਲ ਦੇ ਹਾਂ, ਇਹ ਹੈਂਡ ਵਾਸ਼ ਆ।
ਹੈਂਡ ਵਾਸ਼ ਨਹੀਂ ਹੈ, ਹੈਂਡ ਵਾਸ਼ ਪਾਪਾ ਜੀ, ਆਪਕੋ ਨੇਮ ਨਹੀਂ ਲੈਣਾ।
ਇਹਨੂੰ ਕੀ ਕਹਿੰਦੇ?
ਇਹ ਗਾਇਸ ਕੋਲਿਨ ਆ, ਕੋਲਿਨ ਵੀ ਬਹੁਤ ਵਧੀਆ।
ਇਹ ਤੋਂ ਹੋ ਗਿਆ ਹੁਣ।
ਤੇ ਆ ਗਾਇਸ ਬਾਕੀ ਇਹ ਸਾਰਾ ਹੈਗਾ ਸਾਡੀ ਵੈਸਟਿਜ ਕੰਪਨੀ ਦਾ ਸਮਾਨ ਤੇ ਹੋਰ ਵੀ ਲਿਆਂਦਾ ਉਹ ਸ਼ਾਪਿੰਗ।
ਇਹ ਸਾਨੂੰ ਅੱਜ ਫ੍ਰੀ ਮਿਲਿਆ ਸਮਾਨ, ਜਿੰਨਾ ਵੀ ਸਮਾਨ ਇਹ ਅੱਜ ਮਿਲਿਆ ਸਾਨੂੰ ਫ੍ਰੀ ਸਮਾਨ ਆ।
ਇਹ ਫ੍ਰੀ ਗਾਇਸ ਪਹਿਲਾਂ। ਓਕੇ ਗਾਇਸ, ਸ਼ਾਪਿੰਗ ਕਰਕੇ ਲਿਆਂਦੀ। ਮੈਂ ਅੱਜ ਸਵੀਟ ਲੈ ਕੇ ਆਈ ਹਾਂ, ਨਾਲੇ ਚਿੱਟੇ ਰਸਗੁੱਲੇ ਤੇ ਸ਼ਿਮਲਾ ਮਿਰਚ, ਗਾਜਰਾਂ। ਇਹ ਗਾਇਸ ਆਪਾਂ ਮਿਕਸ ਸਬਜ਼ੀ ਦਾ ਵਲੌਗ ਪਾਉਣਾ ਨਾ ਤੇ ਉਹ ਵੀ ਵਿਖਾਵਾਂਗੇ। ਆ ਮੂਲੀਆਂ ਵਾ। ਗਾਇਸ, ਆਹ ਸਾਰਾ ਸਮਾਨ ਲਿਆਂਦਾ ਵਾ ਤੇ ਆ ਦੂਜਾ ਗਾਹਕਾਂ ਦਾ ਲੈ ਕੇ ਆਏ ਪਾਪਾ ਹੁਣੀ, ਹਨਾ।
ਇਹ ਸਾਨੂੰ ਗਾਹਕਾਂ ਨੇ ਕਿਹਾ ਸੀ ਵੀ ਸਮਾਨ ਸਾਡੇ ਵਾਸਤੇ ਲਿਆਓ, ਸਾਨੂੰ ਲੋੜ ਆ। ਸਾਬਣ ਆ।
ਤੇ ਆ ਵੀ ਗਾਇਸ ਗਾਹਕਾਂ ਦੇ ਸਮਾਨ, ਦੋ ਗਾਹਕ ਦਾ ਸਮਾਨ ਤੇ ਆ ਸਾਡਾ ਬਾਕੀ ਫ੍ਰੀ ਦਾ ਸਮਾਨ ਹੈ, ਕਿਉਂਕਿ ਫ੍ਰੀ ਦਾ ਤਾਰ ਤਾਂ ਹੈ, ਆਪਾਂ ਚਾਰ ਮਹੀਨੇ ਪਹਿਲਾਂ ਲਿਆਉਂਦੇ ਰਹੇ ਤੇ ਬਾਅਦ ਚ ਪੱਚੀ ਸੌ ਪੰਦਰਾਂ ਦਾ ਕੰਪਨੀ ਫ੍ਰੀ ਦਾ ਸਮਾਨ ਦਿੰਦੀ। ਮਿਲਦੇ ਤੁਹਾਨੂੰ ਬੈਕ ਟੂ ਵਲੌਗ ਬਾਅਦ।